ਹਸਪਤਾਲ ਬਣਿਆ ਜੰਗ ਦਾ ਮੈਦਾਨ। ਪਵਿੱਤਰ ਨਗਰੀ ਸੁਲਤਾਨਪੁਰ ਲੋਧੀ ਦੇ ਸਿਵਲ ਹਸਪਤਾਲ 'ਚ ਗੁੰਡਾਗਰਦੀ ਦਾ ਨੰਗਾ ਨਾਚ। ਡਾਕਟਰਾਂ ਨੇ ਕਮਰਾ ਬੰਦ ਕਰਕੇ ਬਚਾਈ ਜਾਨ। ਕੱਟਾ ਸੀਸੀਟੀਵੀ ਕੈਮਰੇ 'ਚ ਕੈਦ। ਬਾਬਾ ਨਾਨਕ ਦੀ ਧਰਤੀ ਤੇ ਸਥਿਤ ਸੁਲਤਾਨਪੁਰ ਲੋਧੀ ਦੇ ਸਿਵਲ ਹਸਪਤਾਲ ਦੀ ਐਮਰਜੈਂਸੀ ਵਿੱਚ ਕੱਲ੍ਹ ਰਾਤ ਦੋ ਧਿਰਾਂ ਵਿਚਾਲੇ ਝੜਪ ਨੇ ਖੂਨੀ ਰੂਪ ਧਾਰਨ ਕਰ ਲਿਆ। ਹਸਪਤਾਲ ਜੰਗ ਦਾ ਮੈਦਾਨ ਬਣ ਗਿਆ, ਜਿੱਥੇ ਹਥਿਆਰਾਂ ਦੀ ਚਮਕ ਦੇ ਨਾਲ ਹਲਚਲ ਮਚੀ।
ਹੈਗਾ ਹਸਪੀਟਲ 'ਚ ਇਸ ਟਾਈਮ ਘੰਟਾ ਪਹਿਲਾਂ ਕਿ ਇੱਕ ਕੇਸ ਹੋਇਆ ਕਿ ਇੱਕ ਪਾਰਟੀ ਆਈ ਸੀ, ਪਰਚਾ ਵਗੈਰਾ ਕਟਾਉਣ ਆਈ ਪਾਈ ਸੀ ਤੇ ਅਪੋਜ਼ਿਟ ਪਾਰਟੀ ਆ ਕੇ ਉਹਨਾਂ ਨੇ ਪੂਰਾ ਇੱਥੇ ਗੁੰਡਾਗਰਦੀ, ਪੂਰਾ ਇੱਥੇ ਖੂਨ ਖਰਾਬਾ ਫੈਲਾਤਾ, ਪੂਰਾ ਹਸਪੀਟਲ ਦਾ ਮਾਹੌਲ ਖਰਾਬ ਖਰਾਬ ਕਰ ਦਿੱਤਾ, ਪੇਸ਼ੈਂਟ ਵਗੈਰਾ ਸਭ ਡਰ ਗਏ ਤੇ ਉਹਨਾਂ ਚੋਂ ਅਸੀਂ ਦੋ ਜਣੇ ਰੱਖ ਲਏ ਗਏ ਆ ਤੇ ਦੋ ਜਣੇ ਅਸੀਂ ਰੈਫਰ ਕਰ ਦਿੱਤੇ। ਬਾਕੀ ਪੁਲਿਸ ਵਗੈਰਾ ਇਨਫੋਰਮੇਸ਼ਨ ਦੇ ਦਿੱਤੀ ਆ, ਔਨ the spot police ਨੂੰ ਬੁਲਾ ਲਿਆ ਸੀ ਤੇ ਉਹ ਹੁਣ ਆਪਣੇ ਮੈਨੇਜ ਕਰ ਲੈਣਗੇ।
ਤੇ ਕੀ ਪੂਰਾ ਘਟਨਾਕ੍ਰਮ ਵਾਪਰਿਆ ਇੱਥੇ ਸਿਵਲ?
ਸਰ, ਮੇਰਾ ਨਾਮ ਅਰਸ਼ਦੀਪ ਸਿੰਘ, ਪਿੰਡ ਜੱਬੋਵਾਲ। ਮੈਂ ਸਰ ਬਿਧੀਪੁਰੋਂ ਗੋਭੀ ਲਾਉਣੀ ਸੀ, ਮੈਂ ਇੱਥੋਂ ਪੈਲੀ ਵਾਹ ਕੇ ਆਉਂਦਿਆ ਸੀ ਤੇ ਸੋਨੂੰ ਸਾਡੇ ਪਿੰਡੋਂ ਜੱਬੋਵਾਲੋਂ, ਉਹਨੇ ਮੈਨੂੰ ਫੋਨ ਲਾ ਕੇ ਸੱਦਿਆ ਕਿ ਕਹਿੰਦਾ ਆ ਜਾ ਇੱਥੇ ਆਪਾਂ ਦੁਕਾਨੇ ਆ ਤੇ ਆ ਜਾ ਦੁਕਾਨੇ। ਅਸੀਂ ਉੱਥੇ ਗਏ ਤੇ ਸਾਡੇ ਗਲ ਪੈ ਗਏ ਵਰਨ ਖੱਤਰੀ ਤੇ ਮੰਨਾ ਤੇ ਹੋਰ ਚਾਰ ਪੰਜ ਜਣੇ ਬੰਦੇ ਅਨਨੋਨ ਸੀਗੇ। ਉਹਨਾਂ ਨੇ ਮੇਰੇ ਸਿਰ 'ਤੇ ਸ਼ੀਸ਼ਾ ਮਾਰਿਆ ਤੇ ਮੈਂ ਉਸ ਤੋਂ ਬਾਅਦ 'ਚ ਜਦੋਂ ਇੱਥੇ ਆਇਆ ਤੇ ਮੇਰੇ ਫੇਰ ਇੱਥੇ ਮਗਰ ਆਏ ਤੇ ਇੱਥੇ ਆ ਕੇ ਫੇਰ ਉਹਨਾਂ ਨੇ ਸਾਡਾ ਫੇਰ ਮੈਨੂੰ ਕੁੱਟਮਾਰ ਕੀਤੀ।
ਮਾਮਲਾ ਕੋਈ 9, 9:30 ਵਜੇ, 9:15 ਵਜੇ ਪਹਿਲਾਂ ਇਹਨਾਂ ਦੀ ਲੋਹੀਆਂ ਰੋਡ ਤੇ ਇੱਕ ਦੁਕਾਨ ਸੀ ਸੋਨੂ ਰੈਫਰੀਜਰੇਟਰ, ਉੱਥੇ ਮੁੰਡੇ ਦੁਕਾਨ ਤੇ ਦੋ ਤਿੰਨ ਬੈਠੇ ਸੀਗੇ, ਦੁਕਾਨ ਵਾਲੇ ਕੋਈ ਦੋਸਤ ਆਏ ਸੀਗੇ, ਉਹ ਆਪਸ 'ਚ ਉੱਥੇ ਦੁਕਾਨ ਤੇ ਪਹਿਲਾਂ ਇਹਨਾਂ ਦੀ ਕੋਈ ਤੂੰ ਤੂੰ ਮੈਂ ਮੈਂ ਹੋਈ, ਸ਼ੀਸ਼ੇ ਸ਼ੂਸ਼ੇ ਭੰਨੇ। ਉਸ ਤੋਂ ਬਾਅਦ ਇਹ ਉਹਨਾਂ ਚੋਂ ਇੱਕ ਪਾਰਟੀ ਜਿਹੜੀ ਆ ਉਹ ਪਹਿਲਾਂ ਆ ਗਈ ਇੱਥੇ ਦਾਖਲ ਹੋਣ, ਦੂਸਰੇ ਪਾਸੇ ਦੂਜੀ ਪਾਰਟੀ ਵਾਲੇ ਵੀ ਆ ਗਏ ਦਾਖਲ। ਇੱਥੇ ਆਉਣ ਤੇ ਪਾਰਟੀ ਦੋਨੇ ਆਪਸ 'ਚ ਫੇਰ ਲੜ ਪਏ ਆ ਤੇ ਇਹਨਾਂ ਨੇ ਸੱਟਾਂ ਸੁੱਟਾਂ ਲੱਗੀਆਂ, ਜਿਨ੍ਹਾਂ ਨੂੰ ਅਸੀਂ ਹੁਣ ਇਸ ਟਾਈਮ ਦਾਖਲ ਫਸਟ ਏਡ ਕਰਵਾ ਕੇ ਆਪਣੀ ਨਿਗਰਾਨੀ 'ਚ ਦੋ ਬੰਦੇ ਅਸੀਂ ਇੱਥੋਂ ਰੈਫਰ ਕਰਵਾਤੇ ਡਾਕਟਰ ਸਾਹਿਬ ਨੇ, ਦੋ ਇੱਥੇ ਐਡਮਿਟ ਕਰ ਲਏ ਆ।